ਮੇਰਾ ਨਾਮ ਸੁਦੇਸ਼ ਕੁਮਾਰ ਹੈ ਜੀ, ਪਿੰਡ ਭੋਪਰ ਸੈਦਾ ਵਾ। ਠੀਕ ਹੈ ਜੀ, ਮੇਰੇ ਬੇਟੇ ਦੇ ਸੂਤਰੇ ਸੀ, ਅਸੀਂ ਸੂਤਰੇ ਪਾ ਰਹੇ ਸੀ ਤੇ ਸੂਤਰੇ ਪਾ ਕੇ ਡੀਜੇ ਡੂਜੇ ਅਸੀਂ ਬੰਦ ਕਰਤਾ 9:30 ਵਜੇ, ਕੋਈ ਗੱਲਬਾਤ ਨਹੀਂ। ਠੀਕ ਹੈ ਜੀ, ਇਹ ਮੁੰਡੇ ਦੋ ਆਏ ਨੇ ਉੱਤੋਂ, ਇਹਨਾਂ ਨੇ ਲੁੱਟ ਖੋਹ ਮਾਮਲੇ ਦੇ ਵਿੱਚ ਆਏ ਆ। ਮੇਰੀ ਬਿੱਟੂ ਸਟੂਡੀਓ ਦਾ ਮੁੰਡਾ ਜੋੜਿਓ ਸਚਿਨ ਉਹਦਾ ਨਾਂ ਆ, ਇੱਕ ਅਰੁਣ ਸ਼ਰਮਾ ਉਹਦਾ ਬ੍ਰਦਰ ਆ ਬਿੱਟੂ ਸਟੂਡੀਓ ਦਾ, ਉਹਦਾ ਨਾਂ ਧੋਨੀ ਧੋਨੀ ਅਸੀਂ ਕਹਿੰਦੇ ਆ। ਉਹ ਇਹ ਦੋਨੇ ਨੇ ਆਏ ਆ। ਇਹ ਨਸ਼ੇੜੀ ਹੈ ਜੀ, ਇਹਨਾਂ ਸਮੈਕ ਪੀਤੀ ਦੀ ਸੀ, ਇਹਨਾਂ ਨੇ ਸਾਡੇ ਅਟੈਕ ਕਰਤਾ, ਮੇਰੇ ਆਂਦੇ ਹੀ ਵਾਰ ਕੀਤਾ ਇਹਨਾਂ, ਜੇਬ ਨੂੰ ਹੱਥ ਪਾਇਆ, 17-18 ਹਜ਼ਾਰ ਰੁਪਇਆ ਲੈ ਗਏ ਕੱਢ ਕੇ, ਜਿਹੜਾ ਉੱਤੇ ਹੀ ਮੌਕੇ ਦਾ ਜੀ। ਠੀਕ ਹੈ ਜੀ, ਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਅਟੈਕ, ਉਹਦੇ ਚ ਮੇਰਾ ਦੂਜਾ ਬ੍ਰਦਰ ਪਿਆ, ਉਹਦੇ ਵੀ ਇਹਨਾਂ ਸੱਟਾਂ ਲਾਤੀਆਂ ਜੀ। ਉਹ ਥੱਲੇ MIR ਕਰਾਉਣ ਗਿਆ, ਉਹ ਵੀ ਆ ਜਾਂਦਾ, ਉਹ ਵੀ ਬਹੁਤ ਜ਼ਿਆਦਾ ਡੈਮੇਜ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਰੇ ਇੱਥੇ, ਕਿਸੇ ਨੂੰ ਪੁਲਿਸ ਨੇ ਨਹੀਂ ਪੁੱਛਿਆ, ਕੋਈ ਗੱਲਬਾਤ ਨਹੀਂ ਸਾਡੀ ਹੋਈ। ਸਾਡੀ ਮਦਦ ਕਰੋ ਪਲੀਜ਼। ਮੈਂ ਸਾਡੇ ਘਰ ਦੇ ਵਿੱਚ ਆ ਕੇ ਵਾਰਦਾਤ ਕੀਤੀ ਹੈ ਜੀ। ਹਾਂਜੀ, ਇਹਨਾਂ ਕੋਲ ਤੇਜ਼ ਹਥਿਆਰ ਸੀ, ਜੋ ਮੇਰੇ ਸਿਰ 'ਚ ਵੱਜੇ ਦਾ, ਤੇਜ਼ ਹਥਿਆਰ ਵੱਜੇ ਦਾ, ਟਾਂਕੇ ਲੱਗੇ ਆ ਮੇਰੇ, ਤੇਜ਼ ਹਥਿਆਰ ਹੀ ਨਾ ਕੋਈ। ਇਹਨਾਂ ਪੌੜੀ ਤੋਂ ਮੇਰੇ ਹਥਿਆਰ ਮਾਰੇ, ਪੌੜੀ ਦਾ ਸਟੈਪ ਉੱਚਾ ਸੀ, ਮੈਂ ਥੱਲੜੇ ਪਾਸੇ ਬੇਰੇ ਆਪਣੇ 'ਚ, ਇਹਨਾਂ ਉੱਤੋਂ ਵਾਰ ਕੀਤਾ ਜੀ, ਮੈਨੂੰ ਧੱਕਾ ਦੇ ਕੇ ਵਾਰ ਕੀਤਾ ਜੀ। ਨਹੀਂ, ਕੋਈ ਰੰਜਿਸ਼ ਨਹੀਂ ਸਾਰੀ ਨਾਲ ਪੁਰਾਣੀ ਸਾਡੀ, ਇਹ ਸਮੈਕੀ ਨੇ ਸਾਡੀ ਇਹਨਾਂ ਦੀ। ਇਹ ਉਹ ਦੋਨੇ ਮੁੰਡਾ ਬਿੱਟੂ ਦਾ ਕਿਤੋਂ ਵੀ ਤੁਸੀਂ ਪਤਾ ਕਰ ਲਓ, ਜੋੜੇ ਚ ਅੱਡੇ 'ਚ ਜਿੱਥੋਂ ਮਰਜ਼ੀ ਕਾਰਵਾਈ ਕਰੋ, ਇਹ ਸਮੈਕੀ ਆ ਵਾ। ਪੁਲਿਸ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਕਿ ਸਾਨੂੰ ਇਨਸਾਫ ਦਿਵਾਓ ਜੀ।
ਮੈਂ ਐਸਆਈ ਜੀਵਨ ਸਿੰਘ ICPP ਜੋੜਾ ਛੱਤਰਾ ਵਿਖੇ ਤੈਨਾਤ ਹਾਂ। ਪਿੰਡ ਭੋਗਪੁਰ ਸੈਦਾ ਵਿਖੇ ਨਾ ਮਿਤੀ 16/11/2024 ਨੂੰ ਸੁਦੇਸ਼ ਕੁਮਾਰ ਪੁੱਤਰ ਦੀਵਾਨ ਚੰਦ ਦੇ ਬੇਟੇ ਦੇ ਸੂਤਰੇ ਸੀਗੇ। ਦੋ ਮੁੰਡੇ ਆਏ ਸਚਨ ਤੇ ਧੋਨੀ, ਇਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰਤਾ। ਪੁਲਿਸ ਪਾਰਟੀ ਮੌਕੇ ਤੇ ਜਾ ਕੇ ਇਹਨਾਂ ਨੂੰ ਹਟਾਈ ਸੀ। ਉਹਨਾਂ ਨੇ ਇਹਦੇ MLR ਹਾਸਲ ਕਰਕੇ ਜੋ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।